ਦੇਖੋ ਜੀ, ਇਸ ਟਾਈਮ ਅਸਟ੍ਰੇਲੀਆ ਨੂੰ ਨਾ ਸਕਿਲਡ ਵਰਕਰ ਦੀ ਬੜੀ ਭਾਰੀ ਲੋੜ ਆ, ਮੰਗ ਆ ਤੇ ਬੜੀ ਲੰਬੀ ਚੌੜੀ ਲਿਸਟ ਆ ਜੀ। ਜੇ ਮੈਂ ਲਿਸਟ ਦੱਸਣ ਲੱਗਾ ਤਾਂ 60 ਸੈਕਿੰਡ ਦੇ ਵਿੱਚ ਤਾਂ ਆਪਾਂ ਪੂਰੀ ਕਰ ਹੀ ਨਹੀਂ ਸਕਦੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, 60 ਸਕਿੰਟਾਂ ਦੇ ਵਿੱਚ ਸਾਰੀ ਜਾਣਕਾਰੀ ਤਾਂ ਨਹੀਂ ਦਿੱਤੀ ਜਾਣੀ। ਤੁਹਾਨੂੰ ਇੱਕ ਗੱਲ ਦੱਸਦਾ, ਆਸਟ੍ਰੇਲੀਆ ਸਿੱਧਾ PR ਹੋਣ ਦਾ ਜਮਾ ਸੌਖਾ ਤਰੀਕਾ ਲੈ ਆਏ। ਔਲਖ ਸਾਹਿਬ ਵੀ ਖੜੇ ਨੇ ਤੇ ਸਰਦਾਰ ਗੁਰਜੰਟ ਸਿੰਘ ਵੀ। ਪੂਰੀ ਵੀਡੀਓ ਦੇਖ ਲਿਓ ਸਾਡੇ ਫੇਸਬੁੱਕ ਤੇ YouTube channel ਤੇ। ਸਰ, ਕੀ ਸਿਸਟਮ ਆ ਜੀ, ਕਿਹੜੇ ਕਿਹੜੇ ਸਕਿੱਲ, ਜੇ ਮੋਟਾ ਜਿਹਾ ਗੱਲ ਕਰੀਏ ਆਪਾਂ ਜੀ?
ਇਹ ਦੇਖੋ ਜੀ, ਇਸ ਟਾਈਮ ਅਸਟ੍ਰੇਲੀਆ ਨੂੰ ਨਾ ਸਕਿਲਡ ਵਰਕਰ ਦੀ ਬੜੀ ਭਾਰੀ ਲੋੜ ਆ, ਮੰਗ ਆ ਤੇ ਬੜੀ ਲੰਬੀ ਚੌੜੀ ਲਿਸਟ ਆ ਜੀ। ਜੇ ਮੈਂ ਲਿਸਟ ਦੱਸਣ ਲੱਗਾ ਤਾਂ 60 ਸੈਕਿੰਡ ਦੇ ਵਿੱਚ ਤਾਂ ਆਪਾਂ ਪੂਰੀ ਕਰ ਹੀ ਨਹੀਂ ਸਕਦੇ ਜੀ। ਤੇ ਤੁਸੀਂ ਜ਼ਿਆਦਾ ਡਿਟੇਲ ਦੇ ਵਿੱਚ ਤੁਸੀਂ ਸਿੰਘ ਸਾਹਿਬ ਨਾਲ ਆਫਿਸ ਦੇ ਵਿੱਚ ਸੰਪਰਕ ਕਰ ਸਕਦੇ ਹੋ। ਇਹਦੇ ਵਿੱਚ ਮੈਂ ਮੋਟੇ-ਮੋਟੇ ਦੱਸਦਾ ਜੀ, ਪਲੰਬਰਾਂ ਤੋਂ ਲੈ ਕੇ, ਵੈਲਡਰਾਂ ਤੋਂ ਲੈ ਕੇ, ਡੀਜ਼ਲ ਮਕੈਨਿਕ ਤੋਂ ਲੈ ਕੇ ਆਈਲੈਟਸ ਟੀਚਰ ਤੱਕ ਦੀਆਂ ਉੱਥੇ ਰਿਕੁਆਇਰਮੈਂਟ ਆ ਜੀ। ਈਵਨ ਉਹਦੇ ਵਿੱਚ ਗੋਲਡ ਸਮਿਥ, ਜਿਨ੍ਹਾਂ ਨੂੰ ਆਪਾਂ ਸੋਨੇ ਦਾ ਕੰਮ ਜਿਹੜੇ ਕਰਨ ਵਾਲੇ ਆ, ਉਹ ਵੀ ਇਸ ਕੈਟਾਗਰੀ ਦੇ ਵਿੱਚ ਆ ਰਹੇ ਆ ਜੀ।
ਅੱਛਾ, ਇੱਕ ਸਵਾਲ ਜੀ ਸ਼ੋਰਟ ਸ਼ਬਦਾਂ ਚ, ਆਈਲੈਟਸ ਲੋੜ ਹੈ ਜੀ ਇਹਦੀ?
ਆਈਲੈਟਸ ਦੀ ਜਨਰਲ ਜਿਹੜੀ ਹੈਗਾ ਨਾ ਜੀ, ਅਕੈਡਮਿਕ ਦੀ ਨਹੀਂ, ਪੰਜ ਬੈਂਡ ਜਿਹੜੇ ਆ ਓਵਰਆਲ ਇਹਦੇ ਵਿੱਚ ਚਾਹੀਦੇ।
ਮਾੜੀ ਮੋਟੀ ਇੰਗਲਿਸ਼ ਹੋਣੀ ਚਾਹੀਦੀ ਆ।
ਜੀ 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 ਕਮਿਊਨੀਕੇਸ਼ਨ ਲੈਵਲ ਤੱਕ ਦੀ।
ਮੋਟੀ ਮੋਟੀ ਠੀਕ ਹੈ, ਪੜ੍ਹਿਆ ਕਿੰਨਾ ਹੋਣਾ ਚਾਹੀਦਾ ਜੀ?
ਪੜ੍ਹਿਆ ਹੁਣ ਦੇਖੋ, ਜਿਹੜੇ ਬੰਦੇ ਨੇ ਪੰਜ ਬੈਂਡ ਲੈਣੇ, ਉਹਦੀ ਪਲੱਸ 2 ਤਾਂ ਐਟਲੀਸਟ ਹੋਣੀ ਚਾਹੀਦੀ ਹੈ ਨਾ ਜੀ।
ਉਮਰ ਦੀ ਕੋਈ ਸੀਮਾ ਜੀ?
ਉਮਰ ਦੀ ਸੀਮਾ ਕੁਛ ਕੈਟਾਗਰੀਜ਼ ਦੇ ਵਿੱਚ ਜਿਹੜੀ ਆ ਉਹ 45 ਤੱਕ ਆ ਜੀ, ਕੁਛ ਦੇ ਵਿੱਚ ਉਹ ਉਮਰ ਦੀ ਸੀਮਾ ਹੈ ਨਹੀਂ ਆ।
ਬਾਕੀ ਜਾਣਕਾਰੀ ਲਈ ਗੁਰਜੰਟ ਸਿੰਘ ਜੀ ਤੁਹਾਡੇ ਦਫ਼ਤਰ 'ਚ ਜਾਂ ਤੁਹਾਡੇ ਫੋਨ ਨੰਬਰਾਂ ਤੇ ਜਾਣਕਾਰੀ ਲੈ ਸਕਦੇ।
ਕੋਈ ਗੱਲ Welcome sir.
ਇੱਕ ਗੱਲ ਮੈਂ ਦੱਸਦਾ, ਵੀਰ ਜੀ ਆਸਟ੍ਰੇਲੀਆ ਤੋਂ ਇਮੀਗ੍ਰੇਸ਼ਨ ਆਫਿਸ ਦਾ ਕੰਮ ਕਰਦੇ ਨੇ। ਇਹ ਇਧਰੋਂ ਧੱਕਣਗੇ, ਉਧਰੋਂ ਹੀ ਖਿੱਚਣਗੇ, ਤੁਹਾਡਾ ਕੰਮ ਬਣ ਜਾਊਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।